ਵਿਸਾਖੀ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਤੇ ਮੇਰੇ ਵੱਲੋਂ ਸਾਰੇ ਸੰਸਾਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਦੇਸ਼ ਵਿੱਚ ਰਹਿੰਦੇ ਤੇ ਵਿਦੇਸ਼ ਵਿੱਚ ਰਹਿੰਦੇ ਵੀ ਸਾਰੇ ਮੇਰੇ ਜੋ ਵੀ ਡੇਰੇ ਦੇ ਸੇਵਕ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਵਿਸਾਖੀ ਦਾ ਤਿਉਹਾਰ ਬਹੁਤ ਹੀ ਪਵਿੱਤਰ ਤਿਉਹਾਰ ਡੇਰਾ ਬਾਬਾ ਚਰਨ ਸ਼ਾਹ ਬਹਾਦਰ ਪੁਰ ਵਿਖੇ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਚਾਰ ਵਜੇ ਤੋਂ ਹੀ ਗੰਗਾ ਸਰੋਵਰ ਦੇ ਵਿੱਚ ਜਿਹੜੇ ਵੀ ਸੇਵਕ ਇਸ਼ਨਾਨ ਕਰਕੇ ਉੱਥੋਂ ਮਹਾਰਾਜ ਦੀਆਂ ਵਰਦਾਨ ਲੈ ਕੇ, ਖੁਸ਼ੀਆਂ ਪ੍ਰਾਪਤ ਕਰਕੇ ਸਾਰੇ ਡੇਰੇ 'ਚ ਮੱਥਾ ਟੇਕਣ ਆ ਰਹੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਸ ਵਿੱਚ ਸਾਰਿਆਂ ਨੂੰ ਪ੍ਰੇਮ ਭਾਵ ਬਣਾਈ ਰੱਖਣ ਦੇ ਸੰਦੇਸ਼ ਦਿੰਦਾ ਤੇ ਸਾਰੇ ਪਰਿਵਾਰ ਸੁੱਖ ਸ਼ਾਂਤੀ ਰਹੇ, ਚੜ੍ਹਦੀ ਕਲਾ ਰਹੇ। ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਅੱਜ ਆਪਾਂ ਵਿਸਾਖੀ ਮੌਕੇ ਤੇ ਡੇਰਾ ਬਾਬਾ ਚਰਨ ਸ਼ਾਹ
ਵਿਸਾਖੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਅੱਜ ਡੇਰਾ ਬਾਬਾ ਚਰਨ ਸ਼ਾਹ ਜੀ ਦੇ ਬਹਾਦਰਪੁਰ 'ਚ ਅਸੀਂ ਬੜੀ ਭਾਰੀ ਸੰਗਤ ਇੱਥੇ ਤ- ਮੱਥਾ ਟੇਕਣ ਆਈ ਹੈ। ਬਾਬਾ ਸ਼੍ਰੀ ਚੰਦ ਜੀ ਦਾ ਪਹਿਲੀ ਪਾਤਸ਼ਾਹ ਦੇ ਬੇਟੇ ਜਿਹੜੇ ਸੀਗੇ, ਉਹਨਾਂ ਦਾ ਦਰਬਾਰ ਹੈ ਇਹ, ਔਰ ਬੜੇ ਭਗਤੀ ਭਾਵਨਾ ਇੱਥੇ ਤਪੱਸਿਆ ਹੋਈ ਹੈ ਔਰ ਲੋਕਾਂ ਦੀ ਬੜੀ ਮਾਨਤਾ ਹੈ, ਔਰ ਜਿੱਥੇ ਮਾਨਤਾ ਹੈ ਉੱਥੇ ਬੜਾ ਭਾਰਾ ਸ਼ਰਧਾ ਪੂਰਵਕ ਲੋਕ ਮੱਥਾ ਟੇਕ ਰਹੇ ਆ। ਬਾਹਰ ਮੇਲਾ ਲੱਗਾ ਹੈ ਔਰ ਲੋਕ, ਬੱਚੇ, ਬਜ਼ੁਰਗ ਸਾਰੇ ਬੜੇ ਆ ਕੇ ਸ਼ਰਧਾ ਪੂਰਵਕ ਮੱਥਾ ਟੇਕ ਕੇ ਬਾਹਰ ਖਰੀਦਦਾਰੀ ਵੀ ਕਰ ਰਹੇ ਆ। ਔਰ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਔਰ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਦੀ ਰਚਨਾ ਕੀਤੀ। ਖਾਲਸਾ ਦੀ ਰਚਨਾ ਉਹਨਾਂ ਨੇ ਕੀਤੀ, ਸ਼ਾਸਤਰ ਵੀ ਦਿੱਤਾ ਔਰ ਸ਼ਸਤਰ ਵੀ ਦਿੱਤਾ, ਕਿਉਂਕਿ ਸ਼ਾਸਤਰ ਤਾਂ ਸੀਗਾ, ਸ਼ਸਤਰ ਜ਼ਰੂਰੀ ਸੀਗਾ। ਔਰ ਫੌ- ਖਾਲਸਾ ਪੰਥ ਦੇ ਨਾਲ ਨਾਲ ਖਾਲਸਾ ਫੌਜ ਦੀ ਸਥਾਪਨਾ ਕੀਤੀ, ਜਿਹੜੀ ਜ਼ੁਲਮ ਦੇ ਖਿਲਾਫ ਲੜਦੀ ਸੀ। ਸੋ ਅੱਜ ਵੀ ਸਾਨੂੰ ਦਸਵੀਂ ਪਾਤਸ਼ਾਹੀ ਨੇ ਜਿਹੜਾ ਇਹ ਮਾਰਗ ਦਿੱਤਾ, ਮਨ ਜੀਤੇ ਜਗਜੀਤ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਉਸ ਗੱਲ ਦੇ ਉੱਤੇ ਉਹਨਾਂ ਦੀ ਉਹਨਾਂ ਨੇ ਆਪਣਾ ਸਰਬੰਸ ਸਭ ਕੁਝ ਦਾਨ ਕਰ, ਜਿਹਨੂੰ ਕਹਿੰਦਾ ਨਿਛਾਵਰ ਕਰਤਾ ਪੂਰਾ ਪਰਿਵਾਰ। ਸੋ ਇਦਾਂ ਦੀ ਮਿਸਾਲ ਦੁਨੀਆ 'ਤੇ ਕਿੱਥੇ ਮਿਲਦੀ ਹੈ? ਸੋ ਮੈਂ ਬਹੁਤ ਬਹੁਤ ਸਾਰੀ ਸੰਗਤ ਨੂੰ ਮੁਬਾਰਕਾਂ ਦਿੰਦਾ, ਆਪਣੇ ਹੁਸ਼ਿਆਰਪੁਰ ਦੇ ਸਾਰੇ ਨਿਵਾਸੀਆਂ ਨੂੰ, ਜ਼ਿਲ੍ਹੇ ਦੇ, ਪੰਜਾਬ ਦੇ, ਦੁਨੀਆ 'ਚ ਬੈਠੇ ਸਾਰੇ ਹੀ ਮਾਨਵਤਾ ਦੇ ਪੁਜਾਰੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਬੋਲੇ ਸੋ।
ਸਤਿ ਸ੍ਰੀ ਅਕਾਲ।
ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਜਿੱਥੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਉੱਥੇ ਮੈਂ ਜਿਸ ਸਥਾਨ ਤੇ ਖੜਾ, ਇਸ ਸਥਾਨ ਦੀ ਮੈਂ ਚਰਚਾ ਜ਼ਰੂਰ ਕਰਾਂਗਾ। ਏਸ਼ੀਆ ਦੇ ਵਿੱਚ ਇੱਕ ਅਜਿਹਾ ਸਥਾਨ ਆ ਜਿਹਨੂੰ ਮਹੰਤਾਂ ਦਾ ਡੇਰਾ ਕਿਹਾ ਜਾਂਦਾ ਹੈ। ਬਾਬਾ ਰਵਿੰਦਰ ਦਾਸ ਜੀ ਦੀ ਸਰਪ੍ਰਸਤੀ 'ਚ ਇਹ ਸਥਾਨ ਚੱਲਦਾ ਹੈ ਔਰ ਇਸ ਦਿਨ ਇਹਦੇ ਬਿਲਕੁਲ ਨਾਲ ਹੀ ਇੱਕ ਝਿੜੀ ਹੈ, ਮਹੰਤਾਂ ਦੀ ਝਿੜੀ ਕਿਹਾ ਜਾਂਦਾ, ਔਰ ਉਹਦੇ 'ਚ ਇੱਕ ਸਰੋਵਰ ਹੈ ਔਰ ਉਸ ਸਰੋਵਰ 'ਚ ਇਸ਼ਨਾਨ ਕਰਕੇ ਇਹ ਕਿਹਾ ਜਾਂਦਾ ਕਿ ਗੰਗਾ ਇਸ਼ਨਾਨ ਦਾ ਫਲ ਮਿਲਦਾ ਹੈ। ਸਾਡਾ ਹੁਸ਼ਿਆਰਪੁਰ ਔਰ ਉਹਦੇ ਆਸ-ਪਾਸ ਦੇ ਜਿਹੜੇ ਲੋਕ ਨੇ, ਉਹਨਾਂ ਦੀ ਇੱਥੇ ਆਸਥਾ ਜੁੜੀ ਹੈ ਔਰ ਔਰ ਆਸਥਾ ਨੂੰ ਪ੍ਰਣਾਮ ਕਰਨ ਵਾਸਤੇ ਅੱਜ ਹਜ਼ਾਰਾਂ ਹੀ ਭਗਤ ਜਿਹੜੇ ਆ, ਜਿੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ, ਉਸ ਸਰੋਵਰ 'ਚ ਇਸ਼ਨਾਨ ਵੀ ਕਰਦੇ ਆ। ਤੁਹਾਡੇ ਮਾਧਿਅਮ ਨਾਲ ਸਿਰਫ ਮੈਂ ਇੰਨਾ ਸੰਦੇਹਾ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਦਿਨ ਤਿਉਹਾਰ ਹੈ, ਜੋ ਇਹਨਾਂ ਦੀ ਪਰੰਪਰਾ ਹੈ, ਓਰੀਜਨਲ ਪਰੰਪਰਾ ਆ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਅਨੁਸਾਰ ਹੀ ਅਸੀਂ ਉਹਨਾਂ ਤਿਉਹਾਰਾਂ ਨੂੰ ਮਨਾਈਏ। ਇੱਕ ਵਾਰ ਫੇਰ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਦੇਸ਼ ਵਾਸੀਆਂ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈ, ਹਾਰਦਿਕ ਸ਼ੁਭਕਾਮਨਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ, ਮੇਰੇ ਵੱਲੋਂ, ਮੇਰੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਤੇ ਮੇਰੀ ਪੰਜਾਬ ਸਰਕਾਰ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਇਸ ਦਿਨ ਦੀ। ਪਰਮਪਿਤਾ ਪਰਮਾਤਮਾ ਮੇਰੇ ਪੰਜਾਬ, ਮੇਰੇ ਦੇਸ਼ ਤੇ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਭਰੇ ਹੱਥ ਰੱਖੇ, ਮੇਰੇ ਪੰਜਾਬ ਦੇ ਖੇਤ ਲਹਿਲਾਉਂਦੇ ਰਹਿਣ, ਮੇਰੇ ਪੰਜਾਬ ਦਾ ਜਿਹੜਾ ਮਾਣ ਆ ਵਿਸਾਖੀ, ਇਸੇ ਤਰ੍ਹਾਂ ਲੋਕ ਖੁਸ਼ੀਆਂ ਹਾਸੇ ਖੇੜਿਆਂ ਨਾਲ ਮਨਾਉਂਦੇ ਰਹਿਣ। ਸੋ ਇਹ ਮੇਰੇ ਵੱਲੋਂ ਮੈਂ ਸਮਝਦਾ ਕਿ ਅੱਜ ਇਹੀ ਸੁਨੇਹਾ ਸਮਾਜ ਨੂੰ ਆ ਕਿ ਵਿਸਾਖੀ ਦਾ ਇਹ ਤਿਉਹਾਰ ਜਿਹੜਾ ਸੁ- ਖੁਸ਼ੀਆਂ ਸਮਰਿੱਧੀ ਦਾ ਤਿਉਹਾਰ ਆ, ਆਓ ਮਿਲ ਕੇ ਇਸ ਤਿਉਹਾਰ ਨੂੰ ਮਨਾਈਏ, ਦੁੱਖ ਸੁੱਖ 'ਚ ਇੱਕ ਦੂਜੇ ਦੇ ਸਾਂਝੀ ਹੋਈਏ ਤਾਂ ਕਿ ਇਸ ਤਿਉਹਾਰ ਦੀ ਜਿਹੜੀ ਰੌਣਕ ਹੋਰ ਵੱਧ ਸਕੇ। ਸੋ ਸਭ ਨੂੰ ਵਿਸਾਖੀ ਦੀ ਲੱਖ ਲੱਖ ਮੁਬਾਰਕਬਾਦ। ਜੈ ਹਿੰਦ, ਜੈ ਭਾਰਤ।